ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਤੇ ਸਵੇਰ ਦਾ ਟਾਈਮ ਆ ਤੇ ਤਰੀਕ ਹੈਗੀ ਆ ਦੋ, ਤੇ ਆਪਾਂ ਨੇ ਬੱਚੇ ਸਕੂਲ ਭੇਜਤੇ ਤਿਆਰ ਕਰਕੇ ਤੇ ਉਹ ਤਾਂ ਚਲੇ ਗਏ। ਉਸ ਤੋਂ ਬਾਅਦ ਹੁਣ ਆਪਾਂ ਲੱਗ ਗਏ ਆਪਣੇ ਕੰਮ ਕਾਰ ਕਰਨ। ਜਿੱਕਣ ਕਿ ਤੁਹਾਨੂੰ ਪਤਾ ਹੀ ਆ, ਰਾਤ ਆਪਣੇ ਕਿੰਨੀ ਹਨੇਰੀ ਆਈ ਸੀਗੀ, ਇੱਕ ਤਰੀਕ ਵਾਲੇ ਦਿਨ ਬਹੁਤ ਜ਼ਿਆਦਾ ਹਨੇਰੀ ਆਈ ਤੇ ਹੁਣ ਵੀ ਹਵਾ ਬਹੁਤ ਤੇਜ਼ ਚੱਲ ਰਹੀ ਆ, ਹਨਾ। ਕਾਫੀ ਨੁਕਸਾਨ ਵੀ ਕਰ ਗਈ ਹਵਾ ਤੇ ਤੇ ਚਲੋ ਨਾ, ਵੈਸੇ ਬਚਾਅ ਰਹਿ ਗਿਆ। ਤੇ ਹੁਣ ਨਾ ਜਿਹੜੀ ਹਵਾ ਆਈ ਨਾ, ਉਹਨੇ ਨਾ ਸਾਰੇ ਕਮਰੇ ਐਂ ਭਰਤੇ, ਮਤਲਬ ਸਵਾਹ ਉੜ ਉੜ ਕੇ ਆ ਗਈ, ਖੇਤਾਂ ਦੀ ਤੂੜੀ ਕੀ ਸਵਾਹ ਕੀ, ਬਹੁਤ ਜ਼ਿਆਦਾ, ਹੈ ਨਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਮੈਂ ਕਿੱਥੋਂ ਆਪਣੇ ਘਰ ਦੀ ਸਫਾਈ, ਹੈ ਨਾ, ਸਟਾਰਟ ਕਰਾਂ। ਮੇਰਾ ਸਿਰ ਵੀ ਦੁਖਣ ਲੱਗ ਗਿਆ। ਹੁਣ ਪੇਨ ਕਿਲਰ ਲਈ ਆ, ਮੈਂ ਕਿਹਾ ਵੀ ਚਲੋ ਉਹ ਲੈ ਕੇ ਥੋੜ੍ਹਾ ਜਿਹਾ ਹੁਣ ਕੰਮ ਨੂੰ ਲੱਗਦੀ ਹਾਂ। ਆਹ ਚੀਜ਼ ਨਾ ਗਰਮ ਹੋਈ ਪਈ ਹੈ ਨਾ, ਭਖਿਆ ਪਿਆ ਮੇਰਾ ਸਿਰ, ਮੇਰਾ ਤਾਂ ਬੀ ਪੀ ਵਧਿਆ ਪਿਆ ਵੀ ਮੈਂ ਕਿੱਥੋਂ ਕੰਮ ਸਟਾਰਟ ਕਰਾਂ, ਸਮਝ ਨਹੀਂ ਆਉਂਦੀ। ਰੱਬ ਵੀ ਨਹੀਂ ਸੋਚਦਾ ਹੈਗਾ ਵੀ ਜਿਹੜੀ ਇਕੱਲੀਆਂ ਇਕੱਲੀਆਂ ਭੈਣਾਂ ਨੇ ਉਹ ਕਿਵੇਂ ਘਰ ਨੂੰ ਸਾਫ਼ ਕਰਨਗੀਆਂ। ਮੇਰੇ ਵਰਗੀਆਂ ਵਿਚਾਰੀਆਂ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ ਨੇ, ਹੈ ਨਾ। ਅਤੇ ਬਹੁਤ ਔਖਾ। ਹੁਣ ਦੇਖਦੇ ਹਾਂ ਕਿੱਥੋਂ ਸਫਾਈ ਕਰਦੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਕ ਕੈਮਰੇ ਨਾਲ ਕਿ ਆਪਣੇ ਘਰ ਵਿੱਚ ਕਿੰਨੀ ਮਤਲਬ ਆਈ ਪਈ ਆ ਸਵਾਹ ਵਗੈਰਾ। ਪਹਿਲਾਂ ਮੈਂ ਉੱਪਰ ਸਾਰੀ ਸਫਾਈ ਕਰੂੰਗੀ, ਫਿਰ ਥੱਲੇ ਜਾਊਂਗੀ। ਵਿੱਚ ਫਿਰ ਪਾਣੀ ਦੀ ਵੀ ਟੈਨਸ਼ਨ ਆ ਵੀ ਪਾਣੀ ਨਾ ਮੁੱਕ ਜਾਵੇ, ਹੈ ਨਾ, ਟੈਂਕੀ। ਅਤੇ ਅੱਜ ਤਾਂ ਫਿਰ ਮੈਂ ਨਹਾਤੀ ਵੀ ਹੈ ਨਹੀਂ, ਮੈਂ ਕਿਹਾ ਵੀ ਪਾਣੀ ਬਚਾ ਲੈਂਦੇ ਹਾਂ, ਵੀ ਝਾੜੂ ਪੋਚਾ ਤਾਂ ਕਰਨਾ ਹੀ ਪੈਣਾ ਜੀ, ਇੰਨੀ ਗੰਦਾ ਹੋਇਆ ਪਿਆ, ਹੈ ਨਾ, ਅਤੇ ਗਰਦਾ ਚੜ੍ਹਿਆ ਪਿਆ ਹਰ ਇੱਕ ਚੀਜ਼ ਦੇ ਉੱਤੇ। ਦੇਖਦੇ ਹਾਂ, ਸਾਫ਼ ਕਰਦੀ ਹਾਂ, ਕਿੰਨਾ ਕੁ ਟਾਈਮ ਲੱਗਦਾ। ਇਹ ਵੀਡੀਓ ਤਾਂ ਤੁਹਾਡੇ ਤੱਕ ਕੱਲ੍ਹ ਨੂੰ ਆਊਗੀ ਅਤੇ ਅੱਜ ਆਪਾਂ ਸਿਰਫ ਬਣਾਉਂਦੇ ਹਾਂ, ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕੀ ਹਾਲ ਹੋਇਆ ਪਿਆ ਆਪਣੇ ਘਰ ਦਾ। ਅਤੇ ਬਣੇ ਰਹੋ ਬਲੌਗ ਦੇ ਨਾਲ। ਧੂੜ, ਵੈਸੇ ਮੈਂ ਚਾਦਰਾਂ ਵਗੈਰਾ ਤਾਂ ਝਾੜ ਕੇ ਵਿਛਾਤੀਆਂ, ਬਾਕੀ ਹਲੇ ਸਾਫ਼ ਕਰਨਾ। ਇੱਥੇ ਦੇਖੋ ਕਿੰਨਾ ਮਿੱਟ ਬਹੁਤ ਜ਼ਿਆਦਾ ਹੋਇਆ ਪਿਆ, ਸਾਰੀਆਂ ਚੀਜ਼ਾਂ ਭਰੀਆਂ ਪਈਆਂ ਨੇ ਆਪਣੀਆਂ। ਅਤੇ ਰਸੋਈ ਵੀ ਹੈ, ਸਵਾਹ ਤੂੜੀ ਬਹੁਤ ਆਈ ਪਈ ਆ ਅੰਦਰ। ਹੁਣ ਕੱਲੀ ਕੱਲੀ ਚੀਜ਼ ਨੂੰ ਸਾਫ਼ ਕਰੂੰਗੀ। ਤੇ ਇੱਥੇ ਕੱਪੜੇ ਧੋਤੇ ਸੀ ਰਾਤ ਦੇ, ਉਹ ਪਏ ਨੇ। ਤੇ ਝਾੜ ਝਾੜ ਕੇ ਇਹਨਾਂ ਦੇ ਵੀ ਤੂੜੀ ਪੈ ਗਈ। ਇੱਧਰ ਨੂੰ ਆ ਰਹੀ ਸੀ ਸਾਰੀ ਹਵਾ, ਸਾਰੇ ਵਿਹੜੇ 'ਚ ਖਲਾਰਾ ਹਾਂ, ਥੱਲੇ ਵੀ ਇੱਦੋਂ ਜ਼ਿਆਦਾ। ਦੇਖੋ, ਸਾਰਾ ਸਾਫ਼ ਕਰਨਾ। ਹਵਾ ਇੰਨੀ ਜ਼ਿਆਦਾ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਚੱਕ ਚੱਕ ਮਾਰਦੀ ਇੰਨੀ ਹਵਾ। ਤੇ ਜਿਹੜੀ ਸਹਿਜਪ੍ਰੀਤ ਉਹਨਾਂ ਨੇ ਇੰਸਟਾਗ੍ਰਾਮ 'ਤੇ ਰੀਲ ਪਾਈ ਸੀਗੀ ਰਾਤੀ, ਹਵਾ ਦੇ ਨਾਲ ਥੋੜ੍ਹੀ ਜਿਹੀ ਅੱਗ ਲੱਗ ਗਈ ਸੀਗੀ ਆਪਣੇ ਇੱਥੇ, ਆਹ ਸਾਹਮਣੇ ਲੱਗੀ ਸੀਗੀ ਤੇ ਬਚਾਅ ਰਹਿ ਗਿਆ। ਚਲੋ ਆ ਗਏ ਸੀਗੇ ਪਿੰਡ ਦੇ ਕਾਫੀ ਜਾਣੇ, ਲੋਕਾਂ ਨੇ ਰਲ ਕੇ ਬੁਝਾਤੀ। ਤੇ ਹਨੇਰੀ ਬਹੁਤ ਜ਼ਿਆਦਾ ਆ ਗਈ ਸੀਗੀ, ਪਤਾ ਨਹੀਂ ਕਿੱਧਰੋਂ। ਫਿਰ ਇੱਧਰੋਂ ਬੁਝਾਈ ਤਾਂ ਇੱਧਰ ਮਗਰ ਇੱਧਰਲੇ ਪਾਸੇ ਲੱਗ ਗਈ। ਇੱਧਰ ਵੀ ਸਾਨੂੰ ਪਤਾ ਲੱਗ ਗਿਆ ਸੀਗਾ, ਫਿਰ ਸਹਿਜ ਹੋਣੀ ਭੱਜ ਗਏ ਸੀਗੇ। ਤੇ ਫਿਰ ਸਾਨੂੰ ਉਹਨਾਂ ਦੇ ਘਰਦਿਆਂ ਨੂੰ ਹਾਕ ਮਾਰਤੀ ਸੀਗੀ, ਚਲੋ ਇੱਧਰੋਂ ਵੀ ਬਚਾਅ ਹੋ ਗਿਆ। ਹਾਂਜੀ, ਬਹੁਤ ਬੁਰਾ ਹਾਲ ਸੀਗਾ ਰਾਤ ਦਾ। ਇੱਕ ਵਜੇ ਤੱਕ ਬੈਠੇ ਰਹੇ ਸਾਰੀ ਰਾਤ। ਐਂ ਹੋਈ ਗਿਆ ਵੀ ਕਿਸੇ ਪਾਸੋਂ ਅੱਗ ਉੜ ਕੇ ਨਾ ਆ ਜਾਵੇ, ਕਿਉਂਕਿ ਤੂੜੀਆਂ ਪਈਆਂ ਨੇ ਅੰਦਰ ਵਿਹੜਿਆਂ 'ਚ। ਐਸੀ ਫਿਰ ਹਵਾ ਬਦਲ ਗਈ ਸੀਗੀ ਅਤੇ ਫਿਰ ਐਂ ਸੀਗਾ ਵੀ ਇੱਧਰ ਨਾ ਉੜ ਕੇ ਆਏ। ਰਾਤ ਸਾਰੀ ਰਾਤ ਲਾਲ ਹੋਇਆ ਪਿਆ ਰਿਹਾ ਆਲੇ ਦੁਆਲੇ ਪਿੰਡਾਂ ਦੇ ਵਿੱਚ, ਇੱਧਰਲੇ ਪਾਸੇ ਇੱਥੇ ਲਾਲੀ ਬਹੁਤ ਦਿਖਦੀ ਸੀਗੀ। ਸ਼ਾਇਦ ਉੱਧਰਲੇ ਪਿੰਡਾਂ 'ਚ ਵੀ ਅੱਗ ਲੱਗੀ ਹੋਊਗੀ। ਚਲੋ ਜੀ, ਕਰਦੇ ਕੰਮ ਸਟਾਰਟ। ਹਵਾ ਦੇਖੋ ਕੀ ਬਣੂਗਾ, ਇਹ ਹਿਸਾਬ ਨਾਲ ਤਾਂ ਲਾਈਟ ਵੀ ਨਹੀਂ ਆਉਣੀ ਹੈਗੀ। ਚਲੋ ਜਿੰਨਾ ਕੁ ਪਾਣੀ ਉਨੇ ਕੁ ਪਾਣੀ ਨਾਲ ਸਾਰਦੇ ਆ, ਕੰਮ ਕਰਦੇ ਆਪਾਂ।
ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਝਾੜੂ ਲਾਉਣ। ਝਾੜੂ ਲਾ ਕੇ ਨਾ ਅੰਦਰੋਂ ਮੈਂ ਸਾਰਾ ਕੂੜਾ ਕੱਢ ਲਿਆਈ ਸੀਗੀ, ਸਾਰੀ ਸਫਾ ਜਿਹੜੀ ਸਵਾਹ ਸੀਗੀ ਉਹ ਵੀ ਝਾੜ ਲਿਆਂਦੀ ਚੀਜ਼ਾਂ ਤੋਂ। ਬਾਕੀ ਫੇਰ ਇੱਕ ਵਾਰ ਦੁਬਾਰਾ ਫੇਰ ਡਸਟਿੰਗ ਕਰੂੰਗੀ ਅਤੇ ਪਹਿਲਾਂ ਝਾੜੂ ਲਾ ਕੇ ਨਾ ਪੋਚਾ ਲਾ ਦਈਏ। ਦੇਖੋ ਕਿੰਨੀ ਮਿੱਟ ਕੱਢ ਕੇ ਲੈ ਕੇ ਆਈ ਕਮਰਿਆਂ ਦੇ ਵਿੱਚੋਂ, ਇੰਨੀ ਜ਼ਿਆਦਾ ਅੰਦਰ ਨੂੰ ਹੀ ਜਾਂਦਾ ਸੀਗਾ ਸਭ ਕੁਛ ਕੂੜਾ ਵਗੈਰਾ। ਅਤੇ ਸਿਰ ਆਪਾਂ ਨੇ ਬੰਨ੍ਹ ਲਿਆ, ਸਿਰ ਮੇਰਾ ਦੁਖਦਾ ਸੀਗਾ, ਪਤਾ ਨਹੀਂ ਕੀ ਗੱਲ, ਪਤਾ ਨਹੀਂ ਰਾਤੀ ਬੇਆਰਾਮੀ ਜਿਹੀ ਹੋ ਗਈ, ਫਿਰਦੇ ਰਹੇ ਇੱਕ ਡੇਢ ਵਜੇ ਤੱਕ, ਇਹ ਡੇਢ ਕੁ ਵਜੇ ਜਾ ਕੇ ਨੀਂਦ ਆਈ ਹੈ ਅਤੇ ਪਤਾ ਨਹੀਂ ਤਾਂ ਕਰਕੇ ਹੋ ਗਿਆ। ਅੱਜ ਇੰਨਾ ਜ਼ਿਆਦਾ ਸਿਰ ਦੁਖ ਰਿਹਾ ਸੀਗਾ, ਮੈਂ ਗੋਲੀ ਲੈ ਕੇ ਨਾ ਫਿਰ ਕੰਮ ਕਰਨ ਲੱਗੀ ਸੀਗੀ। ਮੈਂ ਕਿਹਾ ਕੰਮ ਤਾਂ ਕਰਨੇ ਪੈਣੇ ਨੇ ਹੈ ਨਾ। ਦੇਖ ਕੇ ਐਂ ਘਬਰਾਹਟ ਹੋਈ ਜਾਂਦੀ ਸੀਗੀ ਚੀਜ਼ਾਂ ਨੂੰ ਵੀ ਕਿਵੇਂ ਭਰੀਆਂ ਪਈਆਂ ਨੇ ਅਤੇ ਵੀ ਮੈਂ ਕਿਵੇਂ ਸਾਫ਼ ਕਰੂੰਗੀ। ਪਹਿਲਾਂ ਰੋਟੀ ਪਾਣੀ ਦਾ ਕਰਿਆ, ਬੱਚਿਆਂ ਨੂੰ ਤੋਰਿਆ ਅਤੇ ਉਸ ਤੋਂ ਬਾਅਦ ਇਹ ਲੱਗੀ ਸੀਗੀ ਸਫਾਈਆਂ ਕਰਨ। ਸਫਾਈ ਕਰਨ ਨੂੰ ਨਾ ਅੱਜ ਤਾਂ ਮੈਨੂੰ ਬਾਰਾਂ ਇੱਕ ਵੱਜ ਗਿਆ ਸੀਗਾ, ਬਹੁਤ ਔਖਾ ਨਿਬੇੜਿਆ। ਸੋਚ ਸੋਚ ਕੇ ਬਸ ਘਬਰਾਹਟ ਹੋਈ ਜਾਂਦੀ ਸੀਗੀ ਵੀ ਨਿਬੜ ਵੀ ਜਾਊਗਾ, ਪਰ ਜਦੋਂ ਲੱਗ ਲੱਗ ਗਈ ਹੈ ਨਾ ਫਿਰ ਨਿਬੇੜ ਕੇ ਹੀ ਹਟੀ। ਅਤੇ ਇਹ ਇੱਕ ਪਾਣੀ ਕਰਕੇ ਐਂ ਹੁੰਦਾ ਵੀ ਜਦੋਂ ਨਾ ਪਾਣੀ ਦੀ ਐਂ ਹੋਵੇ ਵੀ ਲਾਈਟ ਨਹੀਂ ਗੀ, ਪਾਣੀ ਮੁੱਕ ਜੂਗਾ, ਫਿਰ ਐਂ ਸੋਚ ਸਮਝ ਕੇ ਵਰਤਣਾ ਪੈਂਦਾ ਮਾੜਾ ਮਾੜਾ ਵੀ ਕਿਤੇ ਮੁੱਕ ਨਾ ਜਾਵੇ, ਵੀ ਥੋੜ੍ਹਾ ਕੰਮ ਵੀ ਆਪਣਾ ਸਿਰੇ ਚੜ੍ਹ ਜਾਵੇ ਹੈ ਨਾ। ਅਤੇ ਪਾਣੀ ਦੀ ਵੀ ਸੀਗੀ ਅਤੇ ਵੈਸੇ ਰਾਤ ਦੀ ਟੈਂਕੀ ਭਰੀ ਹੋਈ ਸੀਗੀ, ਫਿਰ ਉਹਦੇ ਵਿੱਚੋਂ ਨਾ ਪਸ਼ੂਆਂ ਨੂੰ ਪਿਲਾ ਤਾ ਸੀਗਾ ਆਪਾਂ ਨੇ ਪਾਣੀ। ਆਪਣੀ ਕੁੰਡ ਆ ਜਿਹੜੀ ਥੱਲੇ, ਉਹ 'ਚ ਪਾਣੀ ਖੜ੍ਹਦਾ ਨਹੀਂ ਗਾ, ਫਿਰ ਟੈਂਕੀ 'ਚੋਂ ਕੱਢ ਕੇ ਪਿਲਾਉਂਦੇ ਹੁੰਦੇ ਹਾਂ। ਜੇ ਲਾਈਟ ਹੋਵੇ ਚਲੋ ਫਿਰ ਤਾਂ ਨਾਲ ਦੀ ਨਾਲ ਭਰ ਹੋ ਜਾਂਦੀ ਹੈ, ਜਦੋਂ ਲਾਈਟ ਨਹੀਂ ਨਾ ਹੁੰਦੀ ਫਿਰ ਔਖਾ ਹੋ ਜਾਂਦਾ। ਅਤੇ ਹਨੇਰੀ ਕਰਕੇ ਲਾਈਟ ਖਰਾਬ ਹੋ ਗਈ ਹੋਣੀ ਆ, ਆਲੇ ਦੁਆਲੇ ਜਿਹੜੇ ਹਿਸਾਬ ਨਾਲ ਹਨੇਰੀ ਆਈ ਆ ਹੈ ਨਾ, ਦਰੱਖਤ ਵਗੈਰਾ ਗਿਰ ਗਏ ਹੋਣਗੇ। ਦੇਖੋ ਦਿਨ 'ਚ ਕਿੰਨੇ ਕੁ ਵਜੇ ਤੱਕ ਲਾਈਟ ਆਉਂਦੀ ਆ। ਅਤੇ ਬਸ ਥੋੜ੍ਹਾ ਚਿਰ ਲਾਈਟ ਭੱਜ ਜਾਵੇ ਹੈ ਨਾ, ਪਤਾ ਲੱਗ ਜਾਂਦਾ ਪਾਣੀ ਦੀ ਅਹਿਮੀਅਤ ਦਾ ਵੀ ਪਾਣੀ ਕਿੰਨਾ ਜ਼ਰੂਰੀ ਆ, ਬਹੁਤ ਔਖਾ ਹੋ ਜਾਂਦਾ ਪਾਣੀ ਬਿਨਾਂ। ਅਤੇ ਲਓ ਜੀ, ਇੱਥੇ ਆਪਾਂ ਸਾਰੇ ਕਮਰਿਆਂ 'ਚੋਂ ਆਪਾਂ ਨੇ ਪੋਚੇ ਕੱਢ ਲਿਆਂਦੇ ਸੀਗੇ ਅਤੇ ਲੋਬੀ 'ਚ ਵੀ ਲਾਤਾ ਸੀਗਾ ਅਤੇ ਆਪਾਂ ਨੇ ਪੋਚੇ ਦਾ ਕੰਮ ਨਿਬੇੜਤਾ ਸੀਗਾ।
ਲਓ ਜੀ, ਉੱਪਰ ਤਾਂ ਮੈਂ ਨਿਬੇੜਿਆ ਹੀ ਸਾਰਾ, ਔਖੀ ਸੌਖੀ, ਬਹੁਤ ਔਖਾ ਨਿਬੇੜਿਆ ਉੱਪਰ। ਪੋਚੇ ਪਾਚੇ ਲਾਏ ਅਤੇ ਨਿਬੇੜੇ ਸਾਰੇ, ਉੱਪਰ ਤਾਂ ਬੰਦ ਕਰੇ ਕਮਰੇ। ਅਤੇ ਹੁਣ ਆ ਗਈ ਮੇਰੀ ਥੱਲੜੀ ਵਾਰੀ। ਥੱਲੜਲੇ ਦੇਖ ਲਓ ਮੇਰੇ ਵਿਹੜੇ ਦਾ ਹਾਲ। ਗੋਹਾ ਮੈਂ ਚੱਕ ਗਈ ਸੀਗੀ ਅਤੇ ਆਹ ਦੁਬਾਰਾ ਹੋਇਆ ਹੁਣ।
ਤੇ ਆਹ ਦੇਖੋ ਖਲਾਰਾ, ਹੁਣ ਇਹ ਸਾਰਾ ਸੁੰਬਰਨਾ। ਤੇ ਲਾਈਟ ਹਾਲੇ ਤੱਕ ਆਪਣੇ ਆਈ ਨਹੀਂ ਗੀ, ਲਾਈਟ ਭੱਜੀ ਹੋਈ ਆ। ਇਹਨਾਂ ਨੂੰ ਪਾਣੀ ਤਾਂ ਪਿਲਾਤਾ ਸੀਗਾ, ਟੈਂਕੀ ਦੇ ਵਿੱਚ ਸੀਗਾ ਪਾਣੀ ਤਾਂ ਹਾਲੇ ਹੈਗਾ। ਤੇ ਪੋਚੇ ਵਗੈਰਾ ਦਾ ਵੀ ਨਿਬੜ ਗਿਆ, ਚਲੋ ਉਹ ਤਾਂ ਸਾਰਾ ਕੰਮ ਨਿਬੜ ਗਿਆ। ਤੇ ਹੁਣ ਥੱਲੇ ਕਰੂੰ। ਆਹ ਕਮਰਾ ਵੀ ਆਪਣਾ ਐਨ ਭਰ ਗਿਆ ਮਿੱਟੀ ਦੇ ਨਾਲ, ਇਹਨੂੰ ਵੀ ਝਾੜੂੰਗੀ, ਝਾੜ ਕੇ ਸਾਫ਼ ਕਰਕੇ ਫਿਰ ਸੁੰਬਰਦੀ। ਤੇ ਦੇਖਦੇ ਹਾਂ, ਪਹਿਲਾਂ ਤਾਂ ਪੱਠੇ ਚੁਕਾ ਕੇ ਲੈ ਕੇ ਆਉਂਦੇ ਹਾਂ। ਇੱਕ ਭਰੀ ਵੱਢੀ ਪਈ ਆ, ਥੋੜ੍ਹਾ ਹੀ ਹੁੰਦਾ ਹੁਣ ਤਾਂ ਹਰਾ, ਬਸ ਇੱਕ ਅੱਧੀ ਭਰੀ ਵੱਢ ਦਿੰਦੇ, ਇੱਕ ਹੁਣ ਹੁਣ ਖਾਤਰ, ਇੱਕ ਸਵੇਰ ਖਾਤਰ ਬਸ। ਇੱਕ ਜਿਹੜੀ ਸ਼ਾਮੀ ਜਿਹੀ ਪਾਉਣੀ ਆ ਉਹ ਵੱਢ ਕੇ ਰੱਖੀ ਪਈ ਆ, ਜਿਹੜੀ ਕੱਲ੍ਹ ਸਵੇਰੇ ਪਾਉਣੀ ਆ ਸ਼ਾਮ ਨੂੰ ਵੱਢ ਲਾਂਗੇ। ਬਸ ਹੁਣ ਇੱਥੇ ਲਾਉਂਦੀ ਆ ਟਾਈਮ। ਹੁਣ ਤਾਂ ਕੁਛ ਹਵਾ ਘਟੀ ਹੋਈ ਆ, ਹੁਣ ਹੁਣ ਤਾਂ ਛੇਤੀ ਹੋ ਜੂਗਾ। ਦੇਖੋ ਆਪਣੇ ਅੰਗੂਰ, ਤੇ ਆਪਣੇ ਅੰਗੂਰ ਇੱਦਾਂ ਦੇ ਨੇ, ਕੱਲੇ ਕੱਲਾ ਬੀਜ ਹੈ ਨਾ, ਕੱਲਾ ਕੱਲਾ ਅੰਗੂਰ ਹੁੰਦਾ ਆਪਣਾ, ਮੋਟੇ ਹੋਣਗੇ ਹਾਲੇ ਤਾਂ ਬਹੁਤ। ਤੇ ਮੈਂ ਉਹਨਾਂ ਦੇ ਦੇਖੇ ਨੇ, ਜਿਹੜੀ ਰਮਨ ਭੈਣ ਸਹਾਰਾ ਨਾ ਬਲੌਗਸ ਵਾਲੀ ਦੀਦੀ ਆ, ਉਹਨਾਂ ਦੇ ਨਾ ਜਿਹੜੇ ਅੰਗੂਰ ਨੇ ਉਹਨਾਂ ਦੇ ਗੁੱਛਿਆਂ ਵਾਲੇ ਨੇ, ਸਾਡੇ ਕੱਲੇ ਕੱਲੇ ਨੇ। ਮੈਂ ਅੱਜ ਪਾਪਾ ਨੂੰ ਵੀ ਕਿਹਾ ਸ਼ਾਇਦ ਦੇ ਨੂੰ, ਮੈਂ ਕਿਹਾ ਆਪਣੇ ਅੰਗੂਰ ਕੱਲੇ ਕੱਲੇ ਕਾਹਤੇ ਨੇ, ਉਹਨਾਂ ਦੇ ਤਾਂ ਗੁੱਛਿਆਂ ਵਾਲੇ ਨੇ, ਸ਼ਾਇਦ ਕੋਈ ਬੀਜ ਦਾ ਫਰਕ ਹੋਊਗਾ। ਤੇ ਪਰ ਮਿੱਠੇ ਤਾਂ ਬਹੁਤ ਹੁੰਦੇ ਨੇ ਇਹ ਵੀ, ਗਾਹਾਂ ਜਾ ਕੇ ਜੂਨ 'ਚ ਪੱਕਣਗੇ। ਇਹ ਤਾਂ ਐਂ ਲੱਗਦੇ ਨੇ ਜਿੱਕਣ ਉਹ ਨਹੀਂ ਲੱਗੀਆਂ ਹੁੰਦੀਆਂ ਡੇਗ ਨੂੰ, ਕੀ ਕਹਿੰਦੇ ਨੇ, ਗਟੋਲੀਆਂ, ਗਟੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਵਰਗੇ ਨੇ। ਪਤਾ ਨਹੀਂ ਲੱਗਦਾ ਹੈਗਾ ਵੀ ਅੰਗੂਰ ਨੇ ਕਿ ਗਟੋਲੀਆਂ ਨੇ। ਲਓ ਜੀ, ਮੈਂ ਕਰ ਲਾਂ ਕੰਮ।
ਲਓ ਜੀ, ਹੁਣ ਲੱਗੇ ਸੀਗੇ ਆਪਾਂ ਥੱਲੇ ਸਫਾਈ ਕਰਨ। ਸਾਨੂੰ ਪਹਿਲਾਂ ਗੋਹਾ ਖਿੱਚ ਦਾਂਗੇ। ਵੈਸੇ ਤਾਂ ਸਵੇਰੇ ਮੈਂ ਗੋਹਾ ਤਾਂ ਸਾਜਰੇ ਚਕਾਤਾ ਸੀਗਾ, ਛੇ ਕੁ ਵਜੇ ਨੂੰ ਚੱਕਤਾ ਸੀਗਾ। ਬੱਚੇ ਜਾਣ ਤੋਂ ਪਹਿਲਾਂ ਗੋਹਾ ਗੋਹਾ ਸੁੱਟ ਦਿੰਦੇ ਹੁੰਦੇ ਆ, ਨਾਲੇ ਝਾੜੂ ਲਾ ਦਿੰਦੇ ਆ, ਫਿਰ ਪਸ਼ੂ ਬਹਿ ਜਾਂਦੇ ਨੇ ਹੈ ਨਾ ਪੱਠੇ ਖਾ ਕੇ, ਨਾਲੇ ਪਾਣੀ ਪੀ ਕੇ। ਅਤੇ ਉਸ ਤੋਂ ਬਾਅਦ ਹੀ ਲੱਗਦੀ ਹੁੰਦੀ ਆ ਆਪਦੇ ਹੋਰ ਕੰਮ ਕਾਰ ਕਰਨ। ਅਤੇ ਆਪਣੇ ਜਿਹੜੇ ਪੱਲੜ ਪਏ ਸੀਗੇ ਉਹ ਵੀ ਟਾਹਾਂ ਮਾਰ ਕੇ ਰੱਖਤੇ, ਮੈਂ ਕਿਹਾ ਹੁਣ ਨਹੀਂ ਆਉਂਦੇ ਹੈਗੇ, ਖਬਰਾਂ ਕਦ ਆਉਣਗੇ, ਵੀ ਜਦੋਂ ਚਲੋ ਆਉਣਗੇ ਉਦੋਂ ਹੀ ਪੇਟੀ ਚੋਂ ਕੱਢ ਲਾਂਗੇ। ਅਤੇ ਪੱਠੇ ਵਾਲੀਆਂ ਪੱਲੀਆਂ ਹਾਲੇ ਪਈਆਂ ਸੀਗੀਆਂ ਬਾਹਰ, ਇਹ ਤਾਂ ਡੇਲੀ ਦੀ ਡੇਲੀ ਵਰਤ ਹੁੰਦੀਆਂ ਨੇ। ਅਤੇ ਸੁੰਬਰਨ ਤੋਂ ਪਹਿਲਾਂ ਆਪਾਂ ਥੋੜ੍ਹਾ ਪਾਣੀ ਛਿੜਕ ਲਾਂਗੇ, ਪਾਣੀ ਨਾਲ ਫਿਰ ਗਰਦਾ ਜਿਹਾ ਨਹੀਂ ਉੱਠਦਾ ਹੈਗਾ, ਨਹੀਂ ਗਰਦਾ ਬਹੁਤ ਉੱਠਦਾ ਹੈ। ਅਤੇ ਬਸ ਹੁਣ ਲਾਉਂਗੀ ਝਾੜੂ। ਇੱਕ ਹਵਾ ਜ਼ਿਆਦਾ ਚੱਲ ਰਹੀ ਸੀਗੀ, ਪਤਾ ਨਹੀਂ ਲੱਗਦਾ ਸੀਗਾ ਵੀ ਕਿੱਧਰ ਨੂੰ ਸੁੰਬਰੀਏ ਕਿੱਧਰ ਨੂੰ ਨਹੀਂ ਹੈ ਨਾ। ਇੱਕ ਸੁੰਬਰੇ ਬਿਨਾਂ ਸਰਦਾ ਨਹੀਂ ਗਾ ਸਫਾਈ ਹੈ ਨਾ, ਚਾਹੇ ਝਾੜੂ ਮੂਹਰੇ ਮੂਹਰੇ ਫਿਰੇ ਹੈ ਨਾ ਅਤੇ ਕੂੜਾ ਜਿਹਾ ਇਕੱਠਾ ਹੋ ਜਾਵੇ, ਬਸ ਐਂ ਹੁੰਦਾ ਵੀ ਹਾਂ ਲੱਗ ਗਿਆ ਝਾੜੂ, ਨਹੀਂ ਤਾਂ ਐਂ ਹੁੰਦਾ ਵੀ ਹਾਏ ਲਾਇਆ ਹੀ ਨਹੀਂ ਗਾ, ਕੂੜਾ ਖੱਲਾਂ 'ਚ ਵੜਿਆ ਪਿਆ ਰਹਿੰਦਾ ਹੈ। ਅਤੇ ਬਸ ਜਿੱਧਰ ਨੂੰ ਹਵਾ ਜਾਊਗੀ ਉੱਧਰ ਨੂੰ ਸੁੰਬਰ ਲਾਂਗੇ। ਅਤੇ ਸੁੰਬਰਨਾ ਤਾਂ ਹੈਗਾ ਹੀ ਹੈ, ਨਹੀਂ ਬੁਰਾ ਬਹੁਤ ਲੱਗਦਾ ਜੀ ਆਪਣੇ ਆਪ ਨੂੰ ਹੈ ਨਾ, ਆਪਣੇ ਆਪ ਨੂੰ ਬੁਰਾ ਲੱਗਦਾ, ਫਿਰ ਜੇ ਕੋਈ ਆ ਆ ਜਾਵੇ ਹੈ ਨਾ, ਉਹਨੂੰ ਤਾਂ ਬੁਰਾ ਲੱਗਣਾ ਹੀ ਲੱਗਣਾ ਵੀ ਸਫਾਈ ਨਹੀਂ ਹੋਈ ਹੋਈ ਹੈਗੀ।
ਅਤੇ ਲਓ ਜੀ, ਆਪਾਂ ਸੁੰਬਰ ਦਾਂਗੇ ਹੁਣ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਹੈ ਨਾ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਡੇਲੀ ਡੇਲੀ ਕਮੈਂਟ ਕਰਦੇ ਨੇ ਆਪਾਂ ਨੂੰ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਕਈਆਂ ਦੇ ਤਾਂ ਬਹੁਤ ਮਤਲਬ ਕਦੇ ਕਦੇ ਕਮੈਂਟ ਆਉਂਦੇ ਨੇ, ਜਿਹੜੇ ਡੇਲੀ ਵਾਲੇ ਨੇ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਆਪਣੀ ਵੀਡੀਓ ਦੇਖ ਕੇ। ਜਿਵੇਂ ਕਿ ਹੋ ਗਏ ਪੰਜਾਬੀ ਕਿਚਨ ਬਲੋਗਸ ਵਾਲੇ ਦੀਦੀ, ਸਿੱਧੂ ਬਲੋਗਸ ਵਾਲੇ ਦੀਦੀ ਅਤੇ ਸਹਾਰਨ ਫੈਮਿਲੀ ਬਲੋਗਸ ਵਾਲੇ ਦੀਦੀ ਅਤੇ ਰਮਨ ਰਮਨ ਸਹਾਰਨ ਬਲੋਗਸ ਵਾਲੇ ਦੀਦੀ, ਹੈ ਨਾ, ਅਤੇ ਹਰਮੇਸ਼ ਭੈਣ, ਹੈ ਨਾ, ਅਤੇ ਮਨਪ੍ਰੀਤ ਕੌਰ ਬਲੋਗਸ। ਅਤੇ ਹਰਮੇਸ਼ ਭੈਣ ਤਾਂ ਬਹੁਤ ਬੜੇ ਬੜੇ ਕਮੈਂਟ ਕਰਦੀ ਆ, ਉਹਨਾਂ ਦੇ ਕਮੈਂਟ ਪੜ੍ਹ ਕੇ ਤਾਂ ਬਹੁਤ ਹੌਸਲਾ ਮਿਲਦਾ, ਬਹੁਤ ਵਧੀਆ ਲੱਗਦੇ ਨੇ ਉਹਨਾਂ ਦੇ ਕਮੈਂਟ ਤਾਂ। ਅਤੇ ਬਾਕੀ ਹੋਰ ਆਪਣਾ ਪੰਜਾਬ ਵਾਲੇ ਦੀਦੀ, ਹੋਰ ਹੋਰ ਵੀ ਕਾਫੀ ਨੇ, ਮੇਰੇ ਹੁਣ ਧਿਆਨ 'ਚ ਨਹੀਂ ਆ ਰਹੇ ਹੈਗੇ। ਜਿੰਨੇ ਕੁ ਮੈਨੂੰ ਯਾਦ ਸੀਗੇ ਮੈਂ ਉਨੇ ਕੁ ਬੋਲਤੇ। ਅਤੇ ਕਾਫੀ ਨੇ, ਕਈ ਇੱਦਾਂ ਦੇ ਨੇ, ਹੈ ਨਾ, ਬਸ ਪਹਿਲਾਂ ਪਹਿਲਾਂ ਵੀਡੀਓ 'ਤੇ ਆ ਕੇ ਕਮੈਂਟ ਕਰਨਗੇ, ਹੈ ਨਾ, ਵੀ ਸਾਡੇ ਮਤਲਬ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਉਹ ਉਦੋਂ ਤੱਕ, ਜਦੋਂ ਤੱਕ ਆਪਾਂ ਉਹਨਾਂ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਉਦੋਂ ਤੱਕ ਤਾਂ ਉਹਨਾਂ ਨੇ ਆ ਕੇ ਆਪਾਂ ਨੂੰ, ਹੈ ਨਾ, ਕਮੈਂਟ ਕਰੀ ਜਾਣਾ, ਹੈ ਨਾ। ਜਦੋਂ ਆਪਾਂ ਨੇ ਉਹਨਾਂ ਨੂੰ ਸਬਸਕ੍ਰਾਈਬ ਕਰ ਲਿਆ, ਉਸ ਤੋਂ ਬਾਅਦ ਉਹ ਆਪਣੇ ਵੀਡੀਓ 'ਤੇ ਆਉਣੋਂ ਹਟ ਜਾਂਦੇ ਨੇ। ਕਈ ਦੇਖੇ ਨੇ ਮੈਂ ਇਸ ਤਰ੍ਹਾਂ ਭੈਣਾਂ, ਹੈ ਨਾ। ਅਤੇ ਬਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਕਰਵਾਉਣ ਆਉਂਦੀਆਂ ਨੇ, ਫਿਰ ਉਹ ਆਉਣੋਂ ਹਟ ਜਾਂਦੀਆਂ ਨੇ, ਹੈ ਨਾ। ਅਤੇ ਇੱਕ ਹੈਗੇ ਆ ਪਿੰਡ ਕਾਲੇਕੇ ਵਾਲੇ, ਹੈ ਨਾ, ਕਾਲੇਕੇ ਵਾਲੇ ਦੀਦੀ, ਉਹ ਵੀ ਬਲੋਗ ਪਾਉਂਦੇ ਨੇ, ਹੈ ਨਾ, ਉਹ ਵੀ ਆਉਂਦੇ ਹੁੰਦੇ ਨੇ ਆਪਣੇ ਚੈਨਲ 'ਤੇ। ਅਤੇ ਕਾਫੀ ਜਾਣੇ ਆ, ਹੈ ਨਾ, ਕਈਆਂ ਦੇ ਸ਼ਾਇਦ ਮੈਂ ਨਾਂ ਭੁੱਲ ਗਈ ਹੋਊਂਗੀ। ਹਾਂ, ਅਤੇ ਸਤਵੀਰ ਕੌਰ ਜੀ, ਹੈ ਨਾ, ਇਹ ਵੀ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ। ਅਤੇ ਅਮਨਦੀਪ ਦੀ, ਅਮਨ ਢੀਂਡਸਾ ਵਾਲੇ ਦੀਦੀ, ਹੈ ਨਾ, ਇਹ ਵੀ।
ਕਿੰਨੀ ਚਲੀ ਗਈ ਓਏ। ਵਾਹਿਗੁਰੂ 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 ਵਾਹਿਗੁਰੂ। ਸੜਕ ਤੇ ਪੈ ਗਈ। ਮੀਂਹ ਆ ਜਾਵੇ ਵੀ ਉਹਦੇ ਕਿਵੇਂ ਉੜਦੀ। ਗੁਰਦੁਆਰੇ ਦਾ ਨੰਬਰ।
ਲਓ ਜੀ, ਆਪਾਂ ਆਏ ਹੋਏ ਖੇਤਾਂ ਦੇ ਵਿੱਚ, ਭਰੀਆਂ ਚੁਕਾਉਣੀਆਂ ਸੀਗੀਆਂ ਦੋ ਤੇ ਚੁਕਾਤੀਆਂ, ਥੋੜ੍ਹੀ ਰਹਿੰਦੀ ਹਲੇ, ਉਹ ਲੈ ਕੇ ਆਉਣੀ ਆ। ਤੇ ਬਸ ਹੋ ਗਈ ਜੀ ਅੱਜ, ਸੱਚੀ ਗੱਲ ਦੱਸਾਂ। ਹੁਣ ਲਾਈਟ ਆ ਜਾਵੇ, ਨਹਾ ਧੋ ਕੇ ਨਾ ਫਰੈਸ਼ ਜਿਹੇ ਹੋ ਜਾਵਾਂਗੇ, ਥਕੇਵਾਂ ਲਹਿ ਜੂਗਾ। ਬੁਰਾ ਹਾਲ ਹੋਇਆ ਪਿਆ। ਪਾ ਪਾਣੀ ਤਾਂ ਹੈਗਾ, ਦੇਖੂੰਗੀ ਫਿਰ। ਐਂ ਹੁੰਦਾ ਵੀ ਕਿਤੇ ਮੁੱਕੇ ਨਾ ਜਾਵੇ, ਹਨਾ, ਪੀਣ ਤੋਂ ਵੀ ਬੈਠੇ ਰਹਾਂਗੇ ਪਾਣੀ, ਹੱਥ ਪੈਰ ਧੋਣ ਤੋਂ ਵੀ। ਖੇਤਾਂ ਦੀ ਠੰਡੀ ਠੰਡੀ ਹਵਾ, ਮੌਸਮ ਅੱਜ ਵੈਸੇ ਠੰਡਾ ਹੈ।
ਪੋਲਰ ਚੱਕ ਤੇ ਵਿੱਚੋਂ ਘਾਹ ਘੂ ਸਾਰਾ ਅੱਗ ਨੇ ਐਨ ਸਾਫ਼ ਹੋ ਗਏ। ਪੂਲਰਾਂ ਦੇ ਵਿੱਚ ਜਿਹੜਾ ਘਾਹ ਸੀਗਾ, ਪੂਲਰਾਂ ਨੂੰ ਵੀ ਸੇਕ ਪਿਆ ਹੋਇਆ, ਪੱਤੇ ਜਿਹੇ ਜਲ ਗਏ। ਕਾਫੀ ਜ਼ਿਆਦਾ ਸੀਗੀ ਅੱਗ। ਅੱਗ ਕਿਤੇ ਸੰਭਲਦੀ ਹੈ, ਜੇ ਕੇਰਾਂ ਲੱਗ ਜਾਵੇ ਬਹੁਤ ਔਖੀ ਹੈ ਸੰਭਾਲਣੀ। ਥੋੜ੍ਹੇ ਜਾਣੇ ਬੰਦੇ ਤੋਂ ਕੋਈ ਲੋਟ ਨਹੀਂ ਆਉਂਦੀ ਹੈਗੀ। ਮੁਰਗੀਆਂ ਆ ਗਈਆਂ ਖੇਤ ਦੇ ਵਿੱਚ, ਕਣਕ ਪਈ ਹੈ ਤੇ ਚੁਗ ਰਹੀਆਂ ਨੇ, ਚੁਗਦੀਆਂ ਨੇ। ਹਾਂ, ਲਓ ਜੀ, ਲਾਈਟ ਆ ਗਈ ਸੀਗੀ। ਲਾਈਟ ਆਈ ਆਪਣੇ ਸਾਢੇ ਤਿੰਨ ਵਜੇ ਜਾ ਕੇ, ਤੇ ਫਿਰ ਉਸ ਤੋਂ ਬਾਅਦ ਜਿਹੜੇ ਮਾੜੇ ਮੋਟੇ ਰਹਿੰਦੇ ਕੰਮ ਸੀ ਉਹ ਨਿਬੇੜੇ, ਫਿਰ ਨਹਾਤੇ ਧੋਤੇ, ਫਿਰ ਪਸ਼ੂਆਂ ਦਾ ਕੰਮ ਨਿਬੇੜਿਆ ਹੁਣ। ਤੇ ਹੁਣ ਲੱਗਿਆ ਜੀ ਆਪਾਂ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਆਪਣੇ ਕੋਲ ਆਪਣੇ ਨਾ ਇੰਨੀਆਂ ਕੁ ਭਿੰਡੀਆਂ ਉਤਰੀਆਂ ਨੇ ਹਲੇ, ਮਤਲਬ ਰੋਜ਼ ਦੀ ਰੋਜ਼ ਫਿਰ ਤੀਹ ਕੁ ਦਿਨ ਉਤਰ ਜਿਆ ਕਰਨਗੀਆਂ, ਮਗਰ ਫੁੱਲ ਬਥੇਰੇ ਲੱਗੇ ਹੋਏ ਨੇ। ਹਾਲੇ ਆਪਾਂ ਇੰਨੀਆਂ ਕੁ ਬਣਾਵਾਂਗੇ ਅੱਜ। ਤੇ ਰਾਤੀ ਜਿਹੜੀ ਹਨੇਰੀ ਆਈ ਸੀ ਨਾ, ਉਹਦੇ ਨਾਲ ਅੰਬੀਆਂ ਝੜ ਗਈਆਂ। ਤੇ ਅੰਬੀਆਂ ਦਾ ਜਸਕਰਨ ਕਹਿੰਦਾ ਸੀਗਾ ਵੀ ਚਟਨੀ ਬਣਾ ਦੇ। ਮੈਂ ਕਿਹਾ ਵੀ ਚੱਲ ਛੋਟੀਆਂ ਨੇ, ਆਪਾਂ ਨਾ ਇਹਨਾਂ ਨੂੰ ਕੱਟ ਕੇ ਮੁਰੱਬਾ ਬਣਾ ਦਿੰਦੇ ਹਾਂ, ਉਹਨੂੰ ਸਵਾਦ ਲੱਗਦਾ ਜਸਕਰਨ ਨੂੰ। ਤੇ ਨਾਲੇ ਇਹ ਚੀਰਦੇ ਅੰਬੀਆਂ, ਨਾਲੇ ਸਬਜ਼ੀ ਚੀਰਦੇ ਆਪਾਂ, ਫਿਰ ਇਕੱਠੇ ਚੁੱਲ੍ਹੇ ਤੇ ਬਣਾ ਲਾਂਗੇ।
ਤੂੰ ਇਹਨੂੰ ਬਾਅਦ ਵਿੱਚ ਦੀ ਤੂੰ ਪਹਿਲਾਂ ਭਿੰਡੀਆਂ ਚੀਰ ਦੇ।
ਕਿਉਂ
ਮੈਂ ਭਿੰਡੀਆਂ ਵਾਲਾ ਵਲੋਗ ਕਹਤਾ ਹੋਇਆ ਸੀ।
ਅੰਬੀਆਂ ਹੀ
ਮੁਰੱਬੇ ਵਾਲਾ ਅਲੱਗ ਸੀ।
ਥੋੜ੍ਹੀ ਥੋੜ੍ਹੀਆਂ ਹੁਣ ਤਾਂ ਰੋਜ਼ ਉਤਰਿਆ ਕਰਨਗੀਆਂ। ਕੁਛ ਕੱਲ੍ਹ ਤੋੜ ਕੇ ਰੱਖੀਆਂ ਸੀ, ਕੁਛ ਅੱਜ ਵੱਧ ਗਈਆਂ,
ਗੱਠੇ ਚੀਰ ਲਾ ਪਹਿਲਾਂ।
ਤੇ ਇੱਦਾਂ ਹੀ ਬਸ ਥੋੜ੍ਹੀਆਂ ਥੋੜ੍ਹੀਆਂ ਹੋ ਜਾਇਆ ਕਰਨੀਆਂ ਨੇ।
ਅੰਬੀਆਂ ਪਰੇ ਕਰਦੇ ਕਰੀ ਅੰਬੀਆਂ ਸਾਈਡ। ਇਹ ਕੀ ਗੱਲ? ਭਿੰਡੀਆਂ ਕੋ ਦਸ ਦਸ ਕੋ ਦਸ ਦਸ ਕੋ ਦਸ ਦਸ।
ਰਾਤ ਵਾਲੀ ਹਨੇਰੀ ਤਾਂ ਬਹੁਤ ਬੁਰਾ ਹਾਲ ਕਰਤਾ ਸੀ। ਤੇ ਰਾਤੀ ਤਾਂ ਬਸ ਫਿਰ ਹੁਣ ਬਣਾਉ।
ਮੁਰੱਬਾ ਅੱਜ ਬਣਾਉਂਦੀ ਕੀ ਗੱਲ?
ਤੇ ਰਾਤੀ ਦਾ ਇੱਕ ਵਜੇ, ਇੱਕ ਡੇਢ ਵਜੇ ਜਾ ਕੇ ਨੀਂਦ ਆਈ, ਬੇਆਰਾਮੀ ਜਿਹੀ ਹੋ ਗਈ, ਐਂ ਡਰ ਲੱਗਦਾ ਸੀਗਾ ਤੇ ਵੀ ਕਿਸੇ ਪਾਸੇ ਅੱਗ ਨਾ ਆ ਜਾਵੇ, ਹੈ ਨਾ। ਤੇ ਅੱਗ ਤਾਂ ਤੁਹਾਨੂੰ ਪਤਾ ਸਾਹਮਣੇ ਨਹੀਂ ਸੰਭਲਦੀ ਹੈਗੀ ਜਦੋਂ ਵੱਧ ਜਾਂਦੀ ਆ। ਇੱਕ ਤਾਂ ਇੱਧਰਲੇ ਪਾਸੇ ਲੱਗ ਗਈ, ਇੱਧਰਲੇ ਪਾਸੇ ਬਹੁਤ ਜ਼ਿਆਦਾ ਲੱਗ ਗਈ ਸੀਗੀ, ਤੇ ਇੱਧਰੋਂ ਵੀ ਡਰ ਸੀਗਾ, ਤੇ ਫਿਰ ਬਾਅਦ 'ਚ ਇੱਧਰੋਂ ਬੁਝਾ ਕੇ ਚਲੇ ਗਏ। ਤੇ ਸਾਢੇ ਕੁ ਬਾਰਾਂ ਹੋਏ ਹੋਣਗੇ ਸ਼ਾਇਦ। ਫਿਰ ਇੱਧਰੋਂ ਚੱਲ ਪਿਆ ਚੰਗਿਆੜਾ ਅਤੇ ਇੱਧਰੋਂ ਜਸਕਰਨ, ਸਹਿਜ ਅਤੇ ਉਹਦਾ ਪਾਪਾ ਤਿੰਨੇ ਭੱਜੇ, ਕਿਉਂਕਿ ਬਾਹਰ ਕੋਈ ਹੈ ਨਹੀਂ ਸੀਗਾ। ਕਿਹੜਾ ਇਹ ਅਸੀਂ ਤਾਂ ਫਿਰਦੇ ਰਹੇ, ਸਾਨੂੰ ਡਰ ਲੱਗਦਾ ਸੀਗਾ ਭਾਈ ਕੀ ਕਰੀਏ, ਬਾਹਰ ਬਾਹਰ ਸੀਗੇ, ਕੋਈ ਹੈ ਨਹੀਂ ਸੀ, ਤਾਂ ਕਰਕੇ ਅਸੀਂ ਤਾਂ ਆਲੇ ਦੁਆਲੇ ਨਿਗਾਹ ਹੀ ਰੱਖੀ ਆ। ਫਿਰ ਜਦੋਂ ਇੱਧਰੋਂ ਚੰਗਿਆੜਾ ਗਿਰਿਆ, ਭੱਜ ਕੇ ਜਾ ਕੇ ਇਹਨਾਂ ਤਿੰਨਾਂ ਜਾਣਿਆਂ ਨੇ ਬੁਝਾਈ। ਫਿਰ ਹਾਕਾਂ ਮਾਰੀਆਂ ਉਹਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਸੀਗੀ ਉਹ, ਫਿਰ ਉਹ ਆਏ ਤਾਂ ਕਿਤੇ ਉੱਥੇ ਬੁਝਾਈ। ਉੱਥੇ ਤੋਂ ਥੋੜ੍ਹੀ ਜਿਹੀ ਜਗ੍ਹਾ ਜਲੀ ਆ ਜੀ, ਇਹਨਾਂ ਨੇ ਕਾਬੂ ਪਾ ਲਿਆ ਸੀ। ਜਸਕਰਨ ਵਿਚਾਰਾ ਭੱਜ ਗਿਆ ਉਹ ਫਾਲੀ ਲੈ ਕੇ, ਉਹਨੇ ਖਿੱਚੀ ਅਤੇ ਜਸਕਾ ਸਹਿਜ ਫਿਰ ਉੱਧਰੋਂ ਐਂ ਸੀਗਾ, ਉੱਧਰੋਂ ਹਵਾ ਨਾ ਆਪਣੇ ਇੱਧਰ ਨੂੰ ਆ ਰਹੀ ਸੀਗੀ।
ਪਤਾ ਤੂੜੀ ਬਣਾਉਣ ਤੋਂ ਪਈ।
ਸਾਨੂੰ ਐਂ ਸੀਗਾ ਵੀ ਇੱਧਰ ਸਾਡੇ ਨਾਲ ਮਤਲਬ ਔਖਾ ਜੇ ਇੱਧਰ ਵੜ ਗਈ ਹੈ ਨਾ, ਫਿਰ ਬੁਝਣੀ ਵੀ ਹੈ ਨਹੀਂ ਜੇ ਸਾਰਿਆਂ ਨੂੰ ਲੱਗ ਗਈ।
ਉਹਦਾ ਨਾਲ ਤੂੜੀ
ਉਹਨਾਂ ਦੀ ਤੂੜੀ ਬਣਾਉਣ ਵਾਲੀ ਰਹਿੰਦੀ ਸੀਗੀ ਹਾਲੇ, ਉਹ ਪਈ ਆ ਉਹਨਾਂ ਦੀ, ਕੀ ਕਹਿੰਦੇ ਹੁੰਦੇ ਆ, ਲੰਗ ਹਾਲੇ ਪਿਆ ਉਹਨਾਂ ਦਾ, ਤੂੜੀ ਬਣਾਉਣੀ ਆ ਉਹਨਾਂ ਨੇ ਹਾਲੇ।
ਅੱਜ ਲੰਗ।
ਉਹ ਬਹੁਤ ਜ਼ਿਆਦਾ ਮੱਚਣੀ ਤੀ ਅੱਗ ਜੇ ਸਾਰਿਆਂ ਨੂੰ ਪੈ ਜਾਂਦੀ ਉਹਨਾਂ ਦੇ ਖੇਤ ਨੂੰ। ਅਤੇ ਇੱਧਰ ਇੱਧਰ ਸਾਹਮਣੇ ਆਪਣੇ ਨਾਲ ਦੇ ਪਿੰਡਾਂ 'ਚ ਲੱਗੀ ਹੋਈ ਸੀਗੀ, ਅਤੇ ਇੱਧਰੋਂ ਵੀ ਸਾਨੂੰ ਖਤਰਾ, ਇੱਧਰੋਂ ਵੀ ਅਤੇ ਪਿੱਛੋਂ ਵੀ। ਸਾਨੂੰ ਤਾਂ ਨੀਂਦ ਨਾ ਆਈ ਅਤੇ ਇੰਨੀਆਂ ਲਾਟਾਂ ਉੱਠਣ ਇੱਧਰ, ਜਿਹੜੇ ਇੱਧਰਲੇ ਪਿੰਡਾਂ 'ਚ ਲੱਗੀ ਹੋਈ ਸੀ ਅੱਗ। ਰਾਤ ਤਾਂ ਬਹੁਤ ਜ਼ਿਆਦਾ ਉਹ ਸੀਗਾ ਬੁਰਾ ਹਾਲ। ਇੱਕ ਹਵਾ ਤੇਜ਼ ਹੋ ਜਾ ਕਰੇ, ਫਿਰ ਡੇਢ ਕੁ ਵਜੇ ਹਵਾ ਘੁੰਮ ਗਈ, ਇੱਧਰੋਂ ਇੱਧਰ ਨੂੰ ਹਵਾ ਆਉਣ ਚੱਲ ਪਈ। ਅਤੇ ਫਿਰ ਸਾਨੂੰ ਐਂ ਸੀਗਾ ਵੀ ਇੱਧਰਲੀ ਅੱਗ ਉੱਡ ਕੇ ਫੇਰ ਨਾ ਆ ਜਾਵੇ ਸਾਡੇ, ਕਿਉਂਕਿ ਇਹਨਾਂ ਦੀ ਤੂੜੀ ਨਾ ਆਪਣੇ ਵਿਹੜੇ 'ਚ ਪਈ ਆ। ਐਂ ਜੇ ਮਾੜੀ ਚੰਗਿਆੜੀ ਗਿਰ ਗਈ, ਕਿੰਨੇ ਭਾਂਬੜ ਮੱਚ ਜਾਣੇ ਨੇ ਹੈ ਨਾ, ਮਿੰਟਾਂ 'ਚ ਅੱਗ ਲੱਗ ਜਾਂਦੀ ਆ। ਮਿੰਟਾਂ 'ਚ ਹੀ ਲੱਗੀ ਆ ਉਹ। ਬਸ ਮੈਂ ਇੱਥੋਂ ਰੋਟੀ ਪਕਾ ਕੇ ਭਾਂਡੇ ਲੈ ਕੇ ਜਾ ਰਹੀ ਸੀਗੀ ਅੰਦਰ ਨੂੰ, ਜਦੋਂ ਹਨੇਰੀ ਜਿਹੀ ਆਈ ਆ, ਪਤਾ ਨਹੀਂ ਨੌ ਵਜੇ ਆਈ ਆ ਕਿ ਸਾਢੇ ਕੁ ਅੱਠ, ਇੱਥੇ ਕੁ ਟਾਈਮ ਸੀਗਾ, ਨੌ ਦਾ ਸੀ, ਪਤਾ ਨਹੀਂ ਕਿੰਨਾ ਸੀਗਾ।
ਨੌ ਰੋਟੀ ਖਾਂਦੀ।
ਨਾ ਰੋਟੀ ਰੂਟੀ ਖਾ ਲਈ ਸੀ, ਤੂੰ ਖਾਂਦਾ ਸੀਗਾ, ਤੂੰ ਲੇਟ ਆਇਆ ਸੀਗਾ।
ਮੈਂ ਨਹੀਂ।
ਅਤੇ ਮੈਂ ਇੱਥੋਂ ਭਾਂਡੇ ਅੰਦਰ ਨੂੰ ਲੈ ਕੇ ਜਾ ਰਹੀ ਤੀ, ਜਦ ਮੈਂ ਦੇਖਿਆ ਉਹ ਸਾਹਮਣੇ ਚੰਗਿਆੜੀ। ਫਿਰ ਮੈਂ ਇਹਨਾਂ ਨੂੰ ਹਾਕਾਂ ਮਾਰੀਆਂ ਜਵਾਕਾਂ ਨੂੰ, ਮੈਂ ਕਿਹਾ ਵੀ ਬਾ- ਬਾਹਰ ਅੱਗ ਲੱਗੂਗੀ, ਵੀ ਉਹ ਦੇਖ ਚੰਗਿਆੜੀ ਮੱਘਦੀ ਆ। ਅਤੇ ਭਾਈ ਸਾਡੇ ਆਉਂਦੇ ਆਉਂਦੇ ਜਾਨੂੰ ਅਸੀਂ ਅੰਦਰੋਂ ਬਾਹਰ ਆਏ ਉਹਨਾਂ ਨੂੰ ਸੱਦ ਕੇ, ਉਹ ਤਾਂ ਕਿੰਨੀਆਂ ਲਾਟਾਂ ਨਿਕਲਣ ਲੱਗ ਗਈਆਂ ਟਾ ਜੀ, ਇੰਨੀਆਂ ਲਾਟਾਂ ਨਿਕਲਣ ਲੱਗ ਗਈਆਂ। ਫਿਰ ਭਾਈ ਸਾਡੇ ਹੱਥ ਕੰਬਣ, ਫੋਨ ਨਾ ਕਿਸੇ ਨੂੰ ਲੱਗੇ ਫਟਾਫਟ। ਇੱਕ ਤਾਂ ਉਹ ਫੋਨ 'ਤੇ ਪਹਿਲਾਂ ਬੋਲਣ ਲੱਗ ਜਾਂਦੀ ਹੈ ਹੈ ਨਾ, ਕਿੰਨਾ ਉਹ ਕਹੀ ਜਾਂਦੀ ਤੇ ਆ, ਉਹ ਮੂਹਰੇ ਖਾਸਾ ਚਿਰ ਕੰਪਿਊਟਰ ਜਾਂ ਬੋਲੀ ਜਾਵੇ, ਫੋਨ ਲੱਗੇ ਨਾ ਕਿਸੇ ਨੂੰ ਆ। ਕੱਟ ਕੱਟ ਫੋਨ ਲਾਇਆ,
ਰੱਖਿਆ ਨੇ ਇੱਕ ਦਬਾਓ, ਦੋ ਦਬਾਓ, ਤਿੰਨ ਦਬਾਓ, ਚਾਰ ਦਬਾਓ, ਪੰਜ ਦਬਾਓ, ਛੇ ਦਬਾਓ, ਸੱਤ ਦਬਾਓ।
ਫਿਰ ਸਾਰੇ ਠਾਏ, ਫਿਰ ਪਿੰਡ ਫੋਨ ਕਰਕੇ ਜਿਹਦੇ ਨੰਬਰ ਸੀ ਸਾਡੇ ਕੋਲ ਅਤੇ ਉਹ ਹੋਇਆ ਤਾਂ ਅਨਾਊਂਸਮੈਂਟ ਕਰਾਈ। ਨੰਬਰ ਰੱਖਣੇ ਚਾਹੀਦੇ ਨੇ ਫੋਨਾਂ 'ਚ ਹੈ ਨਾ, ਬਾਈ ਚਾਂਸ ਇੱਦਾਂ ਲੋੜ ਪੈ ਜਾਵੇ, ਕਿੱਧਰ ਨੂੰ ਬੰਦਾ ਭੱਜੂਗਾ। ਹੁਣ ਜਿਹੜੇ ਇੱਕ ਜਾਣੇ ਦਾ ਸੀ ਆਪਣੇ ਕੋਲ ਨੰਬਰ ਪਿੰਡ ਦਾ, ਉਹ ਲੱਗਣ 'ਚ ਨਾ ਆਵੇ, ਕੰਪਿਊਟਰ ਬੋਲੀ ਜਾਵੇ, ਕਿਉਂਕਿ ਜੀ ਉਹਦੀ ਵੀ ਤੂੜੀ ਉੱਥੇ ਪਈ ਆ, ਉੱਥੇ ਉਹਦੀ ਤੂੜੀ ਦੇ ਢੇਰ ਪਏ ਨੇ ਦੋ ਤਿੰਨ ਟਰਾਲੀਆਂ।
ਖਤਰਾ ਸਾਰੇ ਪਾਸੇ ਸੀਗਾ ਰਾਤ ਤਾਂ, ਬਹੁਤ ਔਖੀ ਰਾਤ ਲੰਘੀ, ਸ਼ੁਕਰ ਮਨਾਇਆ। ਫਿਰ ਸਾਨੂੰ ਐ ਸੀਗਾ ਵੀ ਚੱਲ ਮਾੜੀ ਮੋਟੀ ਕਣੀਆਂ ਆ ਜਾਣ ਹਨਾ, ਹਵਾ ਅੱਗ ਬੁਝ ਜੂਗੀ।
ਇੱਧਰ ਤਾਂ
ਕਣੀਆਂ ਵੀ ਨਹੀਂ ਆਈਆਂ, ਦੋ ਤਿੰਨ ਕਣੀਆਂ ਪੈ ਕੇ ਹਟ ਗਈਆਂ।
ਜਿਹੜੇ ਇੱਧਰ ਲੱਗੀ ਉੱਧਰ ਤਾਂ ਪਈ ਆ ਤੂੜੀ ਦਾ।
ਹੋਰ ਕੀ, ਬੜਾ ਉਹ ਰਾਤ ਤਾਂ ਹੋਇਆ।
ਲੈਟ ਵੀ
ਮੇਰਾ ਨਾ ਸਿਰ ਇਹੋ ਜਿਹਾ ਹੁਣ ਹੁਣ ਤੱਕ ਦੁਖਦਾ, ਸਵੇਰੇ ਗੋਲੀ ਲੈ ਕੇ ਕੰਮ ਕਰ ਲਿਆ, ਹੁਣ ਫੇਰ ਦੁਖੀ ਜਾਂਦਾ, ਪਤਾ ਨਹੀਂ ਬੀਪੀ ਬੂਪੀ ਵੱਧ ਗਿਆ ਹਨਾ। ਸਹਿ ਦੀਆਂ ਫੇਵਰੇਟ ਨੇ ਭਿੰਡੀਆਂ ਹਨਾ,
ਬਲੌਗ ਆਊਗਾ ਭਿੰਡੀਆਂ ਦਾ।
ਇਹ ਬਹੁਤ ਖਾਂਦਾ। ਜਿਹੜੇ ਜਦੋਂ ਨਾ ਲੱਗਦੀਆਂ ਲੱਗਦੀਆਂ ਭਿੰਡੀਆਂ ਹੁੰਦੀਆਂ ਨੇ, ਥੋੜ੍ਹੀਆਂ ਹੁੰਦੀਆਂ ਨੇ, ਉਹ ਸਵਾਦ ਲੱਗਦੀਆਂ ਨੇ। ਫਿਰ ਜਦੋਂ ਬਾਲਟੀ ਭਰ ਕੇ ਭਿੰਡੀਆਂ ਦੀ ਆਉਣ ਲੱਗ ਜਾਂਦੀ, ਆਪਾਂ ਖਾਸੀਆਂ ਬਣਾਉਣ ਲੱਗ ਜਾਂਦੇ ਹਾਂ ਹਨਾ, ਵੀ ਚਲੋ ਦੋ ਡੰਗ ਸਰ ਜੂਗਾ, ਉਦੋਂ ਭਿੰਡੀ ਨਹੀਂ ਵਧੀਆ ਲੱਗਦੀ ਖਾਣ ਨੂੰ।
ਹੁਣ ਤਾਂ ਐਂ ਹੋ ਜਾਂਦਾ ਵੀ ਮੁੱਕ ਜਾਣੀ ਆ, ਫਟਾਫਟ ਖਾ ਲਓ।
ਹਾਂ
ਵੀ ਨਹੀਂ।
ਲਓ ਜੀ, ਆਪਾਂ ਭਿੰਡੀਆਂ ਕਟਿੰਗ ਕਰ ਲਈਏ, ਨਾਲੇ ਕਰ ਲਈਏ ਅੰਬੀਆਂ, ਫਿਰ ਮਿਲਦੇ ਹਾਂ ਤੁਹਾਨੂੰ।
ਸਿਰ ਤਾਂ ਮਰ ਜਾਂਦਾ।
ਆਪਾਂ ਬਣਾਵਾਂਗੇ ਕੱਚੀਆਂ ਅੰਬੀਆਂ ਦਾ ਮੁਰੱਬਾ। ਇੱਧਰ ਛਿੱਲੀਆਂ ਪਈਆਂ ਨੇ ਆਪਣੀਆਂ ਅੰਬੀਆਂ ਤੇ ਇੱਧਰ ਆਪਾਂ ਨੇ ਧਰਤਾ ਪਾਣੀ। ਪਾਣੀ ਨੂੰ ਰਝਾਵਾਂਗੇ, ਜਦੋਂ ਮਤਲਬ ਰਿੱਝਣ ਲੱਗ ਗਿਆ, ਉਬਾਲਾ ਆਉਣ ਲੱਗ ਗਿਆ ਨਾ, ਉਸ ਟਾਈਮ ਇਹਦੇ ਵਿੱਚ ਇਹ ਅੰਬੀਆਂ ਪਾ ਦਾਂਗੇ। ਪਾਣੀ ਨੂੰ ਉਬਾਲਾ ਆ ਜਾਵੇ, ਫਿਰ ਮਿਲਦੇ ਹਾਂ।
ਲਓ ਜੀ, ਪਾਣੀ ਨੂੰ ਉਬਾਲ ਆ ਗਿਆ ਸੀਗਾ ਅਤੇ ਆਪਾਂ ਨੇ ਇਹ ਕੱਚੀਆਂ ਅੰਬੀਆਂ ਪਾਤੀਆਂ ਸੀਗੀਆਂ ਚੀਰੀਆਂ ਹੋਈਆਂ, ਅਤੇ ਇਹਨਾਂ ਨੂੰ ਹੁਣ ਰਝਾਵਾਂਗੇ। ਉਦੋਂ ਤੱਕ ਰਝਾਵਾਂਗੇ ਜਦੋਂ ਤੱਕ ਇਹ ਨਰਮ ਜਿਹੇ ਨਹੀਂ ਹੋ ਜਾਂਦੇ ਪੀਸ, ਅਤੇ ਤੋੜ ਕੇ ਦੇਖ ਲਾਂਗੇ ਹੈ ਨਾ। ਬਸ ਰਝਾਉਂਦੇ ਰਹਾਂਗੇ। ਰਝਾਉਣ ਤੋਂ ਬਾਅਦ ਫਿਰ ਇਹਨਾਂ ਨੂੰ ਬਾਹਰ ਕੱਢ ਲਾਂਗੇ ਪਾਣੀ ਦੇ ਵਿੱਚੋਂ। ਐਨ ਫੁੱਲ ਸੇਕ 'ਤੇ ਰਝਾਵਾਂਗੇ ਆਪਾਂ, ਰਿੱਝੀ ਜਾਣਗੀਆਂ। ਅਤੇ ਇਹਨੇ ਹੋਰ ਸਾਨੂੰ ਹਨੇਰਾ ਹੀ ਗਿਆ ਸੀਗਾ ਅਤੇ ਰੋਟੀ ਤੋਂ ਬਾਅਦ ਲੱਗੀ ਸੀਗੀ ਮੈਂ ਬਣਾਉਣ। ਅਤੇ ਇੱਥੇ ਫਿਰ ਆਪਾਂ ਨੇ ਇਹ ਕੜਾਹੀ ਦੇ ਵਿੱਚੋਂ ਕੱਢ ਲਈਆਂ ਸਾਰੀਆਂ ਅੰਬੀਆਂ ਆਪਣੀਆਂ, ਮਤਲਬ ਟੁੱਟਣ ਲੱਗ ਗਈਆਂ ਸੀਗੀਆਂ, ਰਿੱਝ ਗਈਆਂ ਸੀਗੀਆਂ। ਅਤੇ ਇੱਥੇ ਆਪਾਂ ਨੇ ਧਰਤੀ ਜੀ ਚਾਹਣੀ, ਅਤੇ ਹੁਣ ਚਾਹਣੀ ਨੂੰ ਬਸ ਹਿਲਾਉਂਦੇ ਰਹਾਂਗੇ, ਅਤੇ ਜਦੋਂ ਤੱਕ ਨਾ ਚਿਪਚਿਪੀ ਜਿਹੀ ਚਾਹਣੀ ਨਹੀਂ ਹੁੰਦੀ ਹੈਗੀ, ਉਦੋਂ ਤੱਕ ਥੋੜ੍ਹੀ ਰਝਾਵਾਂਗੇ। ਰਝਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਅੰਬੀਆਂ ਪਾ ਦਾਂਗੇ ਅਤੇ ਬਹੁਤ ਸਵਾਦ ਬਣਦਾ ਜੀ ਇਹ ਮੁਰੱਬਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਅਤੇ ਜਸਕਰਨ ਤਾਂ ਮੰਗ ਰਿਹਾ ਸੀਗਾ ਚਟਣੀ, ਅਤੇ ਫਿਰ ਮੈਂ ਮੁਰੱਬਾ ਹੀ ਬਣਾ ਲਿਆ। ਮੈਂ ਕਿਹਾ ਮੁਰੱਬਾ ਹੀ ਖਾਂਦੇ ਹਾਂ, ਵੀ ਚਟਣੀ ਫਿਰ ਬਣਾ ਲਾਂਗੇ। ਅਤੇ ਲਓ ਜੀ, ਆਪਾਂ ਨੇ ਹੁਣ ਅੰਬੀਆਂ ਪਾਤੀਆਂ ਅਤੇ ਹੁਣ ਇਹਨਾਂ ਨੂੰ ਰਝਾਉਂਦੇ ਰਹਾਂਗੇ। ਕੜ ਕੜ ਕੇ ਨਾ ਚੀਨੀ ਦੀ ਚਾਹਣੀ ਬਣ ਬਣ ਕੇ ਇਹਨਾਂ ਵਿੱਚ ਰਚ ਜੂਗੀ ਐਨ। ਫਿਰ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਮਤਲਬ ਐਨ ਬਣ ਗਿਆ, ਚੀਨੀ ਵਿੱਚ ਰਚ ਗਈ, ਫਿਰ ਦਿਖਾਉਂਦੇ ਹਾਂ। ਹੁਣ ਆਪਾਂ ਇਹਨੂੰ ਰਝਾਉਂਦੇ ਹਾਂ ਸਮਾਰ ਕੇ। ਲਓ ਜੀ, ਇਹ ਆਪਣਾ ਮੁਰੱਬਾ ਬਣ ਕੇ ਹੋ ਗਿਆ ਤਿਆਰ, ਹੁਣ ਠੰਡਾ ਹੋ ਗਿਆ ਅਤੇ ਉਹਨਾਂ ਹੁਣ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਦੇਖੋ ਕਿੰਨਾ ਵਧੀਆ ਬਣਿਆ। ਇਸ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੇ।
ਫਿਰ ਬੱਚੇ ਖਾ ਲਿਆ ਕਰਨਗੇ। ਵੈਸੇ ਤਾਂ ਮੇਰੀ ਸਲਾਹ ਸੀਗੀ ਸ਼ੱਕਰ ਜਾਂ ਗੁੜ ਪਾਉਣ ਦੀ, ਉਹ ਹੈ ਨਹੀਂ ਸੀਗੇ ਮੇਰੇ ਕੋਲ, ਫਿਰ ਮੈਂ ਚੀਨੀ 'ਚ ਬਣਾ ਲਿਆ। ਮੈਂ ਨਾ ਪਿਛਲੀ ਵਾਰ ਜਿਹੜੀ ਚਟਣੀ ਸੀ ਉਹ ਵੀ ਸ਼ੱਕਰ ਪਾ ਕੇ ਬਣਾਈ ਸੀ, ਬਹੁਤ ਸਵਾਦ ਬਣੀ। ਸ਼ੱਕਰ ਨਾਲ ਵੀ ਵਧੀਆ ਬਣਦਾ ਅਤੇ ਇੱਦਾਂ ਵੀ ਵਧੀਆ ਬਣਦਾ। ਸਮਾਰ ਕੇ ਸਾਰੀ ਚਾਸ਼ਨੀ ਵਿੱਚ ਪਾ ਦਾਂਗੇ, ਖਾਣ ਨੂੰ ਬਹੁਤ ਟੇਸਟੀ ਆ। ਲਓ ਜੀ, ਆਪਣਾ ਮੁਰੱਬਾ ਬਣ ਕੇ ਹੋ ਗਿਆ ਤਿਆਰ ਅਤੇ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਦਾਂਗੇ। ਬਾਕੀ ਜੀ ਤੁਹਾਨੂੰ ਜੇ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।